ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ। ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਦੇ ਹੁੰਦੇ ਸੀ, ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ। ਤਾਂ ਕਿੱਥੇ ਬਾਲੀਵੁੱਡ, ਬੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ, ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ। ਬਹੁਤ ਵੱਡੀ ਇੰਡਸਟਰੀ ਹੈ, ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਿਲ ਹੈ। ਉੱਥੇ ਫਾਕੇ ਵੀ ਕੱਟੇ ਨੇ ਤੇ ਹੌਲੀ ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ, ਜਿਵੇਂ ਕਹਿੰਦੇ ਗੁੱਡੀ ਚੜ੍ਹਦੀ ਚੜ੍ਹਦੀ ਚੜ੍ਹ ਜਾਂਦੀ, ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਵਕਤ। ਸੋ ਇਹ ਮਤਲਬ ਉੱਥੇ ਪੈਰ, ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਆ, ਬਹੁਤ ਸਾਰੇ ਲੋਕ ਹਿੱਟ ਹੋ ਜਾਂਦੇ ਆ। ਵਨ Song wonder ਬਹੁਤ ਨੇ ਉੱਥੇ, ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭਿਆ ਹੀ ਨਹੀਂ ਕੁਛ। ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਇਹਦੇ ਬਿਨਾਂ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾਂ ਅਧੂਰੀ ਲੱਗਦੀ ਹੈ। ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਕਾ ਇਹ ਗਾਣਾ ਚਾਹੀਏ ਚਾਹੀਏ ਬਸ। ਇਹ ਜ਼ਰੂਰਤ ਬਣ ਗਿਆ, ਇਹ ਫਿਲਮ ਦੀ ਜ਼ਰੂਰਤ ਬਣ ਗਿਆ। ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਗਾਣੇ ਮੈਥੋਂ ਗਵਾ ਲਾ, ਨਾ, ਉਹ ਇਹਦੇ ਕੋਲੇ ਆਉਂਦੇ ਨੇ, ਇਹ ਆਪਣੀਆਂ ਸ਼ਰਤਾਂ ਤੇ ਗਾਉਂਦਾ। ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ। ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਦੇ ਹੁੰਦੇ ਸੀ, ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ। ਤਾਂ ਕਿੱਥੇ ਬਾਲੀਵੁੱਡ, ਬੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ, ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ। ਬਹੁਤ ਵੱਡੀ ਇੰਡਸਟਰੀ ਹੈ, ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਿਲ ਹੈ। ਉੱਥੇ ਫਾਕੇ ਵੀ ਕੱਟੇ ਨੇ ਤੇ ਹੌਲੀ ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ, ਜਿਵੇਂ ਕਹਿੰਦੇ ਗੁੱਡੀ ਚੜ੍ਹਦੀ ਚੜ੍ਹਦੀ ਚੜ੍ਹ ਜਾਂਦੀ, ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਵਕਤ। ਸੋ ਇਹ ਮਤਲਬ ਉੱਥੇ ਪੈਰ, ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਆ, ਬਹੁਤ ਸਾਰੇ ਲੋਕ ਹਿੱਟ ਹੋ ਜਾਂਦੇ ਆ। ਵਨ Song wonder ਬਹੁਤ ਨੇ ਉੱਥੇ, ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭਿਆ ਹੀ ਨਹੀਂ ਕੁਛ। ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਇਹਦੇ ਬਿਨਾਂ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾਂ ਅਧੂਰੀ ਲੱਗਦੀ ਹੈ। ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਕਾ ਇਹ ਗਾਣਾ ਚਾਹੀਏ ਚਾਹੀਏ ਬਸ। ਇਹ ਜ਼ਰੂਰਤ ਬਣ ਗਿਆ, ਇਹ ਫਿਲਮ ਦੀ ਜ਼ਰੂਰਤ ਬਣ ਗਿਆ। ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਗਾਣੇ ਮੈਥੋਂ ਗਵਾ ਲਾ, ਨਾ, ਉਹ ਇਹਦੇ ਕੋਲੇ ਆਉਂਦੇ ਨੇ, ਇਹ ਆਪਣੀਆਂ ਸ਼ਰਤਾਂ ਤੇ ਗਾਉਂਦਾ। ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ। ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਦੇ ਹੁੰਦੇ ਸੀ, ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ। ਤਾਂ ਕਿੱਥੇ ਬਾਲੀਵੁੱਡ, ਬੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ, ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ। ਬਹੁਤ ਵੱਡੀ ਇੰਡਸਟਰੀ ਹੈ, ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਿਲ ਹੈ। ਉੱਥੇ ਫਾਕੇ ਵੀ ਕੱਟੇ ਨੇ ਤੇ ਹੌਲੀ ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਜਿਵੇਂ ਕਹਿੰਦੇ ਗੁੱਡੀ ਚੜ੍ਹਦੀ ਚੜ੍ਹਦੀ ਚੜ੍ਹ ਜਾਂਦੀ, ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਵਕਤ। ਸੋ ਇਹ ਮਤਲਬ ਉੱਥੇ ਪੈਰ, ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਆ, ਬਹੁਤ ਸਾਰੇ ਲੋਕ ਹਿੱਟ ਹੋ ਜਾਂਦੇ ਆ। ਵਨ Song wonder ਬਹੁਤ ਨੇ ਉੱਥੇ, ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭਿਆ ਹੀ ਨਹੀਂ ਕੁਝ। ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਇਹਦੇ ਬਿਨਾਂ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾਂ ਅਧੂਰੀ ਲੱਗਦੀ ਹੈ। ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਕਾ ਇੱਕ ਗਾਣਾ ਚਾਹੀਏ ਚਾਹੀਏ ਬਸ। ਇਹ ਜ਼ਰੂਰਤ ਬਣ ਗਿਆ, ਇਹ ਫਿਲਮ ਦੀ ਜ਼ਰੂਰਤ ਬਣ ਗਿਆ। ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਗਾਣੇ ਮੈਥੋਂ ਗਵਾ ਲਾ, ਨਾ, ਉਹ ਇਹਦੇ ਕੋਲੇ ਆਉਂਦੇ ਨੇ, ਇਹ ਆਪਣੀਆਂ ਸ਼ਰਤਾਂ ਤੇ ਗਾਉਂਦਾ।